ਚੀਜ਼ ਚੀਜ਼ ਹੈ, ਖੜੀ ਪੂਰੀ ਕਲੰਦਰਾ ਸਾਲੇ ਮੋਰ ਜੋ ਖੜਾ ਹੈ, ਨੱਕ ਦਾ ਚੰਗਾ, ਸਿੰਗੀ ਦਾ ਚੰਗਾ ਹੈ ਤੇ ਬੱਚੇ ਦੀ ਲਮੇਟ ਵੀ ਪੂਰੀ ਹੈ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਦੋ ਰੁਪਏ ਨਰਮ ਗਰਮ ਮੈਂ ਆਪੀ ਕਰ ਦੂੰ, ਬੱਕਰਾ ਚੁੱਪ ਕਰਕੇ ਲੈ ਜਾ। ਹੋ ਲੈ ਮਾੜਾ ਜਿਹਾ ਫੜ ਲੈ ਛੋਟੇ ਭਾਈ।
ਤੜਕੇ ਲਾ ਦੇ।
ਬਾਈ ਸਹੀ ਮੁੱਲ ਦੱਸ, ਜੇ ਹੁਣ ਮੈਂ ਤੇਰਾ ਸਹੀ ਬਣਾਤਾ, ਵਧੀਆ ਬਣਾਤਾ, ਮੇਰੀ ਗੱਲ ਤੇ ਵੀ ਅਸਰ ਨਾ ਕਰੀ ਵੀ ਰਾਜੂ ਨੇ ਤਾਂ ਚਾੜਤੀਆਂ ਚੂੜੀਆਂ ਲਾਲ ਤੇ ਪੀਲੀਆਂ। ਕਈ ਵਾਰੀ ਚੜੀਆਂ ਚੜਾਈਆਂ ਵੀ ਰਹਿ ਜਾਂਦੀਆਂ ਬੰਗਾਂ ਤੇ। ਗੱਲ ਹਿਸਾਬ ਜੇ ਨਾਲ ਤੂੰ ਵੀ ਰੱਜ ਲੈ, ਅਗਲਾ ਵੀ ਰੱਜ ਲੈ, ਮੈਂ ਵੀ ਰੱਜ ਲਾਂ। ਉਨੀ ਅਨੀ ਦਾ ਛੱਡ ਦੇ ਖਿਆਲ,
ਰੁਪਈਆ ਅਠਾਰਾਂ ਹਜ਼ਾਰ ਤੋਂ ਘੱਟ ਨਹੀਂ,
ਹੋ ਜਾ ਮੇਰੇ ਤੇ ਦਿਆਲ।
ਇਦੋਂ ਘੱਟ ਨਹੀਂ ਦੇਣਾ, ਕਿਤੇ ਮਰਜ਼ੀ ਜਾ।
ਨਾ ਮੈਂ ਕਿਤੇ ਨਹੀਂ ਜਾਣਾ ਬਈ, ਮੰਡੀ 'ਚ ਰਹਿਣਾ।
ਨਾ ਐ ਨਹੀਂ ਕਹਿੰਦਾ ਮੰਗਣ ਨੂੰ, ਮੈਂ ਤਾਂ ਉਨੀ ਮੰਗਿਆ, ਮੈਂ ਤੈਨੂੰ ਐ ਜਾਇਜ਼ ਕਰਤਾ।
ਚਾਹੇ ਤਾਂ ਹੌਲੀ ਹੌਲੀ ਚਵਾਰੇ ਚਾੜ ਲੈ, ਚਾਹੇ ਇੱਕ ਵਾਰੀ ਛਾਲ ਮਰਵਾ ਲੈ।
ਇੱਕ ਵਾਰ
ਕਹਿੰਦਾ ਚੜਿਆ ਚਵਾਰੇ ਤੈਨੂੰ ਰਾਜੂ ਬਾਜਾ ਮਾਰੇ।
ਤੁਸੀਂ ਦੱਸ ਦਿਓ, ਕੋਈ ਨਾ ਦੱਸ ਦਿਓ, ਦੱਸ ਦਿਓ।
ਹੈ ਲੈ ਦੱਸ ਤਾਂ ਇੱਕ ਵਾਰੀ ਜੇ ਮੁਕਾ ਕੇ ਜਾਊਂਗਾ ਸੌਦਾ, ਦੇਈ ਨਾ ਦੇਈ। ਅਠਾਰਾਂ ਅਠੂਰਾਂ ਦਾ ਨਹੀਂਗਾ, ਚੌਦਾਂ ਹਜ਼ਾਰ ਦਾ ਦਿੰਨਾ।
ਨਾ ਚੌਦਾਂ ਦਾ,
ਬਾਰਾਂ ਤੋਂ ਨਹੀਂ ਚੱਲਿਆ, ਤੇਰਾਂ ਤੋਂ ਨਹੀਂ ਚੱਲਿਆ।
ਚੌਦਾਂ ਦਾ ਨਹੀਂ ਦੇਣਾ,
ਹਾਂ, ਐਂਡ ਕਰਕੇ ਅਗਲਾ ਕਹਿੰਦਾ ਬਸ ਇੱਥੇ ਤੱਕ ਸਾਡੀ ਸਹੁੰ ਹੈ।
ਚੌਦਾਂ ਦਾ ਨਹੀਂ
ਉਹ ਤਾਂ ਕਹਿੰਦਾ ਤੀ ਸਾਢੇ ਗਿਆਰਾਂ ਦਾ ਜੇ ਦੱਸਦਾ ਲੈ ਦੇ, ਫਿਰ ਇੱਕੋ ਹੀ ਦੱਸ ਦੇ ਵੀ ਇੰਨੇ ਘੱਟ ਦੇਣਾ ਨਹੀਂ।
ਨਾ ਜਮੀ ਨਹੀਂ ਦੇਣਾ।
ਤੇਰੀ ਮਰਜ਼ੀ ਹੈ, ਮੌਕਾ ਸਾਂਭ ਲੈ।
ਮੈਂ ਤੈਨੂੰ ਦੱਸ ਪੰਜ ਸੌ ਘੱਟ ਦੇ ਦੇ ਬਸ ਅਠਾਰਾਂ ਤੋਂ। ਮੈਂ ਤਾਂ ਸਾਰਿਆਂ ਬੰਦੇ ਸਾਹਮਣੇ ਨਾ ਜਮੀ ਨਹੀਂ ਉਦੋਂ ਥੱਲੇ ਨਹੀਂ ਜਮੀ ਉਦੋਂ ਥੱਲੇ।
ਨਹੀਂ ਨਹੀਂ, ਥੱਲੇ ਆ ਜਾ, ਥੱਲੇ ਆ ਜਾ। ਕਿੱਧਰ ਗਿਆ ਮੁੰਡਾ? ਕੱਢ ਦਿੰਦਾ ਦਾਤਣ ਜਿਉਂ।
ਪਸ਼ੂ ਦੇਖ ਲੈ, ਖੂਨ ਦੇਖ, ਆਪਣੇ ਪਏ ਖੂਨ ਦੇ ਮੰਗੇ ਨੇ ਆਪਾਂ ਉਹ ਮੰਗੇ।
ਓਏ ਅਸੀਂ ਪਾਲੀ ਹੁੰਨੇ ਆ, ਦਾਤਣਾ ਵੀ ਕੱਢ ਕੇ ਵੇਚ ਦਿੰਦੇ ਹੱਥ ਨੂੰ ਲਿਆ ਕੇ ਥੱਬਾ।
ਆਉਣ ਦੇ ਮੁੰਡੇ ਨੂੰ,
ਹਾਂ, ਇੰਨਾ ਕੁ ਵੇਚਦਾ ਉਹਨੇ।
ਐ ਚੋ ਸਾਡਾ ਚਾਹ ਪਾਣੀ ਦਾ ਖਰਚਾ ਨਿਕਲ ਆਉਂਦਾ ਨਾ, ਇਹ ਬੱਕਰੀਆਂ ਚਾਰ ਲਿਆਉਂਦੇ ਆ।
ਤੁਸੀਂ ਬਸ ਆਹ
ਆਉਣ ਦੇ ਮੁੰਡੇ ਨੂੰ, ਆਉਣ
ਹੈਂ,
ਦੇਖ ਲਓ,
ਆਉਣ ਦੇ, ਆਉਣ ਦੇ ਕਰੇ।
ਛੱਡ ਦੇ ਮੁੰਡੇ ਦਾ ਖਿਆਲ, ਓਏ ਮੁੰਡੇ ਦਾ ਖਿਆਲ ਛੱਡ ਦੇ।
ਓਏ ਉਹਨੇ ਲੈਣਾ ਦਿਖਾਉਣ ਤੇ ਆਉਣ ਦੇ, ਬਸ ਆਉਣ ਵਾਲੀ ਹੈ।
ਤੂੰ ਬੱਕਰਾ ਤੂੰ ਫੜ ਕੇ ਲਿਆ ਸਟੇਜ ਤੋਂ, ਉਹਨੂੰ ਪੂਰੇ ਤੋਰ। ਕਹਿੰਦੇ ਉਸੇ ਥਾਵੇਂ ਭੱਜ। ਟਾਈਮ ਨਹੀਂ ਛੱਡ ਲਵੇ ਇੰਨਾ ਹੈਗਾ।
ਸਣੀ ਬੱਕਰਾ ਫੜਨਾ
ਚੀਜ਼ ਤੈਨੂੰ ਵਧੀਆ ਲੈ ਕੇ ਦੇਊਂਗਾ ਯਾਰ, ਤੈਂ ਘਰੇ ਰੱਖਣੀ ਆ ਫਾਰਮ ਤੇ।
ਨਾ ਚੀਜ਼ ਕੋਈ ਨਿੰਦ ਦੇ ਵੀਰੇ, ਕੋਈ ਵੀ ਬੰਦੇ ਨੇ ਵੀਹ ਬੰਦੇ ਨੇ ਨਿੰਦ ਕੇ ਦਿਖਾਵੇ, ਕੋਈ ਨਿੰਦ ਕੇ ਦਿਖਾਵੇ ਵੀ ਹਾਂ ਹੈਗਾ।
ਬਰੀਡ ਦਾ ਕੋਈ ਮੁੱਲ ਨਹੀਂ ਹੁੰਦਾ। ਅੱਖ ਲਾਲ ਨੂੰ ਛੱਡ, ਜੇ ਆਪਣੇ ਘਰੇ ਜਵਾਕ ਬਿੱਲਾ ਜੰਮ ਜੇ ਛੱਡ ਦੇਗਾ। ਕਿਉਂ ਵੀ
ਜਵਾਕ ਦਾ ਹੋਰ ਜਵਾਕ ਵੱਢ ਕੇ ਖਾ ਜਾਏਗਾ, ਜਵਾਕ ਵੱਢ ਕੇ ਖਾ ਜਾਏਗਾ।
ਹੈ ਪਾਲਾਂਗੇ ਵਿਚਾਰੇ ਨੂੰ।
ਫੇਰ ਫੇਰ ਇਹਨੂੰ ਤਾਂ ਹੁਣ ਅਗਲਾ ਵੱਢ ਕੇ ਵੀ ਖਾ ਜੂਗਾ।
ਇਹਨੂੰ ਕਿਵੇਂ ਬਰੀਡ ਵਾਲੇ ਨੂੰ ਵੱਢ ਕੇ ਖਾਜੂ? ਬਰੀਡ ਵਾਲਾ ਬੱਕਰਾ ਥੋੜੀ ਖਾਣਾ ਵੱਢ ਕੇ ਆਪਾਂ ਨੇ ਯਾਰ। ਕਿਉਂ ਡਾਕਟਰ ਸਾਹਿਬ?
ਬੰਦੇ ਦਾ ਤੇ ਉਹਦਾ ਫਰਕ ਹੈਗਾ।
ਨਹੀਂ ਯਾਰ, ਬਰੀਡ ਵਾਲਾ ਨਹੀਂ ਅਸੀਂ ਵੱਢਦੇ।
ਜਵਾਕ ਤਾਂ ਜਮਾ ਖਾ ਦੋਨੇ ਲੱਤਾਂ ਉਹਨਾਂ ਰਸਤਾ ਦੇ ਕੇ ਵੀ ਤੋੜ ਦਿੰਦਾ ਤੇਰੇ
ਮੇਰੇ ਘਰੇ ਦੋ ਬੋਕ ਨੇ ਬਾਬੇ, ਗੱਲ ਸੁਣ ਰਿਹਾ ਛੋਟੇ ਭਾਈ, ਛੋਟੇ ਭਾਈ ਉਰੇ ਆ, ਤੇਰੀ ਦਾੜੀ ਨੂੰ ਸਲਾਮ ਹੈ, ਛੋਟਾ ਪਤਾ ਨਹੀਂ ਬੜਾ ਹੈ। ਦਾੜੀ ਵਾਲੀ ਦੀ ਇੱਜ਼ਤ ਬਹੁਤ ਹੁੰਦੀ ਹੈ। ਉਰੇ ਆ ਜਾ, ਗੱਲ ਸੁਣ ਲੈ, ਆ ਜਾਂਦੇ। ਮੇਰੇ ਘਰੇ ਦੋ ਬੋਕ ਨੇ, ਬਰੀਡ ਵਾਸਤੇ ਨੇ। ਜਿੱਦੇ ਮਰ ਗਏ ਕੱਪੜਾ ਪਾ ਕੇ ਦੱਬ ਦੂੰਗਾ ਮੈਂ, ਚਕਾਉਂਦਾ ਨਹੀਂ ਕਸਾਈ ਨੂੰ।
ਨਹੀਂ, ਉਹ ਵੱਖਰੀ ਚੀਜ਼ ਹੈ ਤੇਰੀ ਤਾਂ। ਮੈਂ ਜਿਹੜੀ
ਇਹ ਬੱਚਾ ਬਰੀਡ ਵਾਲਾ ਯਾਰ।
ਆਪਣੇ ਆਪਣੇ ਵੀ ਘਰੇ ਖੜੇ
ਜਿਹੜੀ ਤੂੰ ਐ ਕਹਿੰਦਾ ਸੀ ਨਾ ਜੋ ਕਾਣਾ ਹੋ ਗਿਆ ਲਾਲ ਅੱਖ ਵਾਲਾ ਜਵਾਕ, ਜਵਾਕ ਨੂੰ ਤਾਂ ਅਗਲਾ ਕਿਸੇ ਨੂੰ ਨਹੀਂ ਦਿੰਦਾ।
ਐਂ ਤਾਂ ਹੁਣ ਬਾਈ ਰੰਗ ਤਰ੍ਹਾਂ ਤਰ੍ਹਾਂ ਦੇ ਕੱਢ ਜਾਂਦੇ ਬੱਕਰਾ।
ਯਾਰ ਜੇ ਹੁਣ ਲੰਗੜਾ ਲੁੰਜਾ ਜੰਮ ਜੇ ਆਪਾਂ ਨੂੰ ਕੀ ਸਿੱਟਾਂਗੇ?
ਲੈ ਹੁਣ ਡੱਬਾ ਬੱਕਰਾ ਕ- ਕਾਲਾ ਰੰਗ ਕੱਢੀ ਖੜਾ, ਬਾਕੀ ਕੋਈ ਲੋਹਾ
ਓਏ ਆ ਜਾ ਬਈ, ਆ ਜਾ, ਮੇਰੀ ਗੱਲ ਤੋਰਾ ਸੁਣ ਤੂੰ ਯਾਰ। ਯਾਰ ਉਹੀ ਆ ਚਾਹੇ ਹੋਰ ਆ, ਤੈਂ ਕੀ ਲੈਣਾ?
ਬੱਕਰਾ ਦਿਖਾ ਦੇ।
ਸਾਢੇ ਦਸ ਦਾ ਸੌਦਾ ਹੋਇਆ ਇਹ ਤਾਂ।
ਚਾਰੇ ਤਾਂ ਮੁਫਤ ਲਿਆ, ਚੋਰੀ ਦਾ ਲਿਆ, ਆਪਾਂ ਪੁੱਗਦਾ ਆਪਾਂ ਲਵਾਂਗੇ।
ਮੈਂ ਲੱਖ ਦੀ ਲੈ ਕੇ ਦੋ ਲੱਖ ਦੀ ਵੇਚੂ ਚੀਜ਼, ਇਹਦਾ ਕੋਈ ਕਿਸੇ ਨੂੰ ਗੁੱਸਾ ਨਹੀਂ ਜੀ,
ਉਹਨੇ ਵੀ ਜਾਇਜ਼ ਵੀ ਹੁੰਦਾ ਵਾ ਮਾੜਾ ਮੋਟਾ, ਅਜੇ ਘੰਟਾ ਪਹਿਲਾਂ ਸੌਦਾ ਹੋਇਆ।
ਚਾਹੇ ਕੁਛ ਵੀ ਹੋਇਆ ਜੀ।
ਕਿੱਥੇ ਹੋਇਆ ਵੀਰੇ?
ਹੈ ਉਹੀ ਏ।
ਕਿੱਥੇ ਹੋਇਆ ਵੀਰੇ? ਕਿੱਥੇ ਹੋਇਆ? ਕਿੱਥੇ ਆ?
ਉਹ ਯਾਰ ਐਸੇ ਤਰ੍ਹਾਂ ਦੀ ਹੋਇਆ ਇੱਥੇ ਕੀ ਕਰਨੀ ਹੈ।
ਵੀਰੇ ਇਹ ਬੱਕਰੇ ਦਾ ਸੌਦਾ ਨਹੀਂ ਹੋਇਆ। ਆ ਖੜੇ ਨੇ ਸਾਡੇ ਨਾਗਾ, ਹੁਣ ਜਾ ਕੇ ਦੇਖ ਲੈ। ਕੋਈ ਬੰਦਾ ਕਹੇ ਵੀ ਇਹਦਾ ਸੌਦਾ ਹੋ ਗਿਆ।
ਉੱਥੋਂ ਖੋਲ ਕੇ ਹੁਣ ਲਿਆਤਾ ਅਜੇ।
ਇਹਦਾ ਪਿੰਡੋਂ ਹੀ ਆਇਆ ਕਰੋ, ਇਹੋ ਜਿਹੀ ਬਰੀਡ ਦੇ ਕਈ ਫਿਰਦੇ ਨੇ, ਕਈ ਫਿਰਦੇ ਨੇ।
ਡਾਕਟਰ ਵੀ ਆਇਆ ਸਾਡੇ ਕੋਲੇ, ਹੁਣ ਵੀ ਮੰਡੀ ਲੱਗਦੀ ਆ। ਉਹਨੇ ਮੈਨੂੰ ਦੋ ਵਾਰ ਪੁੱਛਿਆ, ਕਹਿੰਦਾ ਵੀਰੇ ਦੱਸ।
ਬੰਦੇ ਹੋਰ ਸੀ, ਬੱਕਰਾ ਹੋਰ ਲੱਗਦਾ ਆ।
ਚਲੋ ਪੁੱਗਦਾ ਤਾਂ ਲੈ ਭਰਾਵਾ।
ਲੈ ਦੇਖ ਲੈ ਵੀਰੇ।
ਕਿੰਨੇ ਕਹਿੰਦਾ?
ਹੁਣ ਤਾਂ ਲੈਣਾ ਨਹੀਂ, ਫਿਰ ਤਾਂ ਜਵਾਬ ਦੇ।
ਕਿੰਨੇ ਕਹਿੰਦਾ ਹੈ?
ਚੌਦਾਂ ਹਜ਼ਾਰ ਅਸੀਂ ਲਾਤਾ, ਠੀਕ ਹੈ,
ਹੂੰ, ਉਹ ਕਿੰਨੇ ਆਂਦਾ?
ਬੈਠ ਕਾ ਬੱਟ ਤੇ ਭਜਾਤਾ।
ਬਸ ਭਜਾ ਦਾ ਫਿਰ। ਫੁੱਲ ਭਜਾ,
ਕਿੰਨੇ ਕਹਿੰਦਾ?
ਹੁਣ ਤੂੰ ਦੱਸ
ਫੁੱਲ ਭਜਾ,
ਹੁਣ ਉਹ ਤਾਂ ਦਾ ਦੇਖਣਾ ਮੈਂ
ਯਾਰ, ਉਹ ਗੱਲ ਛੱਡੋ ਤਾਂ ਬੋਕ ਹੈ ਇਹ, ਜਿੱਦੇ ਬਣ ਗਿਆ ਉਹਨੂੰ ਛੱਡ ਦੂਗਾ,
ਹੁਣ ਗੱਲ
ਫੁੱਲ ਭਜਾ ਦਾ।
ਗੱਲਾਂ ਕਰਾ ਤੂੰ ਸਾਧ ਦੇ ਡੇਰੇ।
ਮੈਂ ਕੀ ਕਰਨਾ?
ਜਾਇਜ਼ ਆ ਗੱਲ।
ਇਹਨੂੰ ਹੋਰ ਹੋ ਜਾਣਗੇ ਵੀਰੇ, ਇਹਨੂੰ ਹੋਰ ਹੋ ਜਾਣਗੇ, ਇਹਨੂੰ ਵੀ ਖੜਾ ਲਾਂਗੇ ਆਪਾਂ, ਇਹਨੂੰ ਵੀ ਖੜਾ ਲਾਂਗੇ।
ਫਿਰ ਥੋੜਾ ਜਿਹਾ ਮੇਰੀ ਗੱਲ ਮੰਨ ਲੈ, ਗੱਲ ਮੰਨ ਮੇਰੀ।
ਉਹ ਕੀ ਆਂਦੇ ਨੇ?
ਉਹ ਤਾਂ ਅਠਾਰਾਂ ਹਜ਼ਾਰ ਤੇ ਆ ਗਏ, ਮੰਗਿਆ ਤੀ
ਉੱਨੀ
ਉੱਨੀ ਹਜ਼ਾਰ ਰੁਪਏ
ਉੱਨੀ ਮੰਗਿਆ ਤੀ।
ਉੱਨੀ ਮੰਗਿਆ ਸੀ ਬਾਈ।
ਮੰਨਣਾ ਪੈਣਾ
ਨਹੀਂ ਫਿਰ ਜਾਣ
ਮੁੰਡੇ ਮੰਨ ਜੋ,
ਨਾ ਵੀਰੇ, ਆਪਾਂ ਨੂੰ ਕੋਈ ਦੁਖਦਾ ਨਹੀਂ ਹੈਗਾ।
ਮਨਾ ਦਿਆਂ ਫਿਰ,
ਪਾ ਉੱਤੇ ਧੱਕਾ ਹੀ ਆ ਫਿਰ, ਕਿੰਨੇ ਭਾਟਾ
ਨਾ ਕੋਈ ਧੱਕਾ ਨਹੀਂ ਹੈਗਾ। ਲੈਣਾ ਨਹੀਂ, ਨਹੀਂ ਲੈਣਾ ਜ਼ਮੀਨ ਨਾ ਲਈ, ਉਰਾਂ ਕਰ ਤੈਂ ਨਹੀਂ ਲੈਣਾ ਅਸੀਂ ਲੈ ਜਾਂਗੇ ਯਾਰ ਸਾਂਝਾ। ਨਾ ਅਸੀਂ ਰੱਖ ਵੀ, ਚਾਹੇ ਮਿੱਠੂ ਰੱਖ ਲੈ ਚਾਹੇ ਮੈਂ ਰੱਖ ਲਾਂ, ਰੱਖ ਲਾਂਗੇ।
ਤੇਰੀ ਜੋ ਕੋਈ ਗੱਲ ਨਹੀਂ।
ਬੱਕਰੀਆਂ ਤਾਂ ਆਪਣੇ ਲਈ ਹੈਗੀਆਂ ਨੇ। ਬੱਚਾ ਸੋਹਣਾ, ਜੇ ਤੁਸੀਂ ਰੱਖਣਾ ਤੁਹਾਡੀ ਵੀ ਪਹਿਲ ਹੈ। ਹੈਂ ਯਾਰ ਪੀਲੀ ਅੱਖ ਛੱਡ ਤੂੰ, ਪੀਲੀ ਅੱਖ ਨੂੰ ਨਾ ਉਹ ਕਰ।
ਕਲੀਅਰ ਪਤਾ ਗਿਆ।
ਅੱਖ ਦਾ ਮੈਟਰ ਤਾਂ ਅਸੀਂ ਖਤਮ ਕਰਿਆ ਹੈ, ਤੇ ਡਾਕਟਰ ਨੂੰ ਪੁੱਛਿਆ ਜਾ ਕੇ, ਯੂਨੀਵਰਸਿਟੀ 'ਚ ਬੈਠ ਕੇ ਅਸੀਂ ਫੈਸਲਾ ਕਰਿਆ ਸੀ।
ਅੱਖ ਦੀ ਕਹੀ ਮਰਜ਼ੀ ਹੋਵੇ ਯਾਰ।
ਹਾਂ ਅੱਖ ਤਾਂ ਪੀਲੀ ਹੈ ਜੇ ਲਾਲ ਹੈ, ਉਹ ਸਾਡਾ ਬੰਦਾ ਵੀ ਦਲਾਲ ਹੈ। ਕਾਹਨੂੰ ਭਾਈਦਾ? ਆ ਜਾ ਉਰੇ, ਆ ਜਾ ਉਰੇ, ਆ ਜਾ। ਲੈ ਵੀ ਇੱਕ ਫੈਸਲਾ ਕਰਕੇ ਜਾਈ। ਅੱਖ ਦਾ ਕੋਈ ਆਪਾਂ ਨੇ ਮੈਟਰ ਚੱਕਿਆ ਨਹੀਂ ਹੋਇਆ, ਜੇ ਹੈਗਾ ਤਾਂ ਦੱਸ। ਰੰਗ ਵੀ ਕੋਈ ਹੋਵੇ, ਨਸਲ ਹੋਵੇ, ਜਾਤ ਹੋਵੇ, ਬਰੀਡ ਹੋਵੇ।
ਇਹਨੂੰ ਹੁਣ ਵੀ ਦੁੱਗਣਾ ਨੱਕ ਪਿਆ ਦੇਖ ਲੈ।
ਉਹ ਚਲੋ ਤਾਂ ਕੋਈ ਨਹੀਂ ਯਾਰ, ਜੇ ਨੱਕ ਹੈ ਤਾਂ ਹੀ ਲਵਾਂਗੇ, ਵੀ ਨੱਕ ਨਾ ਹੋਇਆ।
ਜਾਂ ਜੇ ਜੱਪਾਂ ਫਿਰ ਬਾਈ ਕਿੱਥੇ ਅਸੀਂ ਕਿੱਥੋਂ ਲੈਂਦੇ?
ਸਾਢੇ ਚੌਦਾਂ ਦਾ ਨੇ ਬਸ ਨਿਬੜ ਗਿਆ ਪੰਦਰਾਂ ਦਾ।
ਨਾ
ਚੁੱਪ ਕਰ ਦੇ ਪੰਦਰਾਂ ਹਜ਼ਾਰ ਬਸ, ਫੂਕ ਮਾਰ ਤੇਰੀ ਮੁੱਠੀ ਤੇ ਬਸ, ਚੁੱਪ ਕਰ ਜਾ।
ਹਾਂ, ਛੱਡ ਦੋ, ਦੋਨੇ ਇਕੱਠੇ, ਦੋਨੇ ਇਕੱਠੇ ਕਰ, ਛੱਡ
ਫੜਾ ਉਰਾਂ ਓਏ, ਛੱਡ ਦੇ ਯਾਰ, ਧੱਕਾ ਜਿਹਾ ਨਾ ਕਰ ਹੁਣ। ਉਹ ਛੱਡ ਦੇ ਯਾਰ, ਕੀ
ਗੱਲ ਤਾਂ ਹੁਣ ਲਾ
ਛੱਡ ਛੱਡ।
ਗੱਲ ਸੁਣੂਗਾ
ਉਹ ਛੱਡ ਦੋ, ਜਾਂਦੇ ਨੇ ਦਰਕਦੇ ਨੇ,
ਹੁਣ? ਮੇਰੀ ਗੱਲ ਸਮਝ ਲਈ? ਹੁਣ ਤੜਕਦੇ ਨੇ ਅਗਲੇ, ਇੱਕ ਸਾਡੀ ਸ਼ਰਮ ਮੰਨਦਾ ਅਗਲਾ।
ਤੜਕਦੇ ਨੇ ਬਾਈ, ਛੱਡ ਮੰਨ ਜਾ ਤੂੰ, ਮੰਨ ਜਾ ਹੁਣ ਇੰਨੇ ਤੇ ਜ਼ੋਰ ਲਾਈ ਜਾਣਾ। ਛੱਡ ਛੱਡ ਆ, ਛੱਡ ਦੇ, ਛੱਡ ਦੇ, ਬੰਨੀ ਇਹਦੇ ਨਾਲ
ਹਾਂ ਇੱਕ ਸਾਡੀ ਸ਼ਰਮ ਮੰਨਦੇ ਨੇ ਬੰਦੇ। ਇਹ ਕੀ ਕਰਨਾ, ਗਲ ਘੋਟੇਗਾ ਹੈ?
ਲਿਖ ਰੁਪਏ
ਬੌਲਾ ਹੋ ਗਿਆ, ਪੈਸੇ ਤੈਂ ਵੱਟੇ,
ਲੈ ਆ, ਛੱਡ ਦੇ ਬੱਕਰਾ ਦੇ ਫੜਾਈ ਇਹਨੂੰ।
ਹੁਣ ਸੌ ਰੁਪਏ ਲਿਖਤਾ ਫਿਰ ਕਰੂਗੇ ਇਹ ਹੁਣ।
ਦੋ ਤਾਂ ਚੱਟੀ ਭਰੇ ਨਾਨੀ ਖਸਮ ਕਰੇ।
ਲੈ ਜੀ ਫੜੋ।
ਹਾਂ ਉਹ ਗਲ ਘੋਟੇਗਾ ਯਾਰ ਕਿਹੜਾ ਤੂੰ?
ਨੇ ਇਕੱਠੇ ਫੜ ਨੇ ਦੋਨੇ ਨੇ ਹੁੰਦੇ।
ਅੱਛਾ ਅੱਛਾ, ਇਹ ਫੜਦੇ ਨੇ ਝੋਲੀ ਚ ਪਵਾਵਾਂਗੇ ਯਾਰ ਰੱਸਾ, ਖੁਸ਼ੀ ਨਾਲ, ਖੁਸ਼ੀ ਨਾਲ ਤੋਰ ਅਗਲੇ ਨੂੰ। ਐ ਕਹੇਗਾ ਧੱਕੇ ਨਾਲ ਰਾਜੂ ਨੇ ਪਵਾਤਾ ਹੈ।
ਲੋਰੀ ਕੁੜੀ ਵਾਂਗੂ ਤੋਲਾ, ਲੋਰੀ ਕੁੜੀ ਵਾਂਗੂ ਉਹ ਮੇਰਾ ਸਜੋ ਜੀ ਪਾ
ਪਵਾ ਝੋਲੀ ਚ ਰੱਸਾ।
ਸਜੋ ਜੀ ਪਾ।
ਪਵਾ ਬਈਆ।
ਲਓ ਜਨਾਬ।
ਪਾਓ ਜੀ ਪਾਓ, ਸਿੱਧੋ ਜੀ ਪਾਓ।
ਖੁਸ਼ ਵੀ ਐ?
ਪੈਸੇ ਖਾਤੇ ਕੇ। ਹਾਂ, ਠੀਕ ਹੈ ਬਸ।
ਨਾਰਾਜ਼ ਤਾਂ ਨਹੀਂ ਬਾਈ?
ਨਹੀਂ, ਨਾਰਾਜ਼ ਕਰ।
ਨਹੀਂ, ਬਾਲਕ ਦੇ ਬੱਕਰਾ ਨਹੀਂ ਜਾਂਦਾ, ਅਸੀਂ ਤਿਆਰ ਵੀ ਖੜੇ ਆ ਲੈਣ ਨੂੰ। ਚੰਗੀ ਚੀਜ਼ ਅਸੀਂ ਮੰਡੀਆਂ 'ਚੋਂ ਛੱਡਦੇ ਵੀ ਨਹੀਂ, ਲਿਜਾ ਕੇ ਘਰੇ ਲਾ ਦਾਨੇ ਆਪਦੀ ਨੂੰ। ਤੜਕੇ ਫੋਨ ਆਉਣ ਲੱਗ ਜਾਣਗੇ, ਇਸ ਤਾਂ ਚੜ੍ਹਦੇ ਨੇ ਜਦੇ ਵੀਡੀਓ ਤੇ। ਕਿਉਂ ਜੀ? ਸੱਚ ਦੱਸਾਂਗੇ ਵੀ ਇੰਨੇ ਦਾ ਲਿਆ, ਇੰਨਾ ਨਫਾ ਲਵਾਂਗੇ, ਲੈ ਜਾ। ਝੂਠ ਨਹੀਂ ਬੋਲਦੇ ਵੀ ਵੀਹ ਦਾ ਲਿਆ, ਪੰਦਰਾਂ ਦਾ ਲੈ ਕੇ ਕਿਉਂ ਬੋਲੀਏ ਝੂਠ ਵੀ ਇਸ ਤਾਂ ਇੰਨੇ ਦਾ ਲਿਆ ਭਾਈ, ਹਜ਼ਾਰ ਖਰਚਾ ਆ ਗਿਆ, ਤੂੰ ਗਲੀ ਤੋਂ ਸੋਲਾਂ ਚ ਪੈ ਗਿਆ, ਇੰਨੇ ਰੁਪਈਆਂ ਦਾ ਵੇਚਣਾ ਭਾਈ, ਲੈ ਜਾ ਕੇ। ਕਰੋ ਪੇਮੈਂਟ ਬਈ। ਹੈਲੋ, ਹਾਂਜੀ।
ਖਾਤੇ ਵਾਲਾ।